Babushahi ਦੇਖ ਰਹੇ ਹੋ ਤੁਸੀਂ। ਅੱਜ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅ, Punjab ਦੇ ਖਿਡਾਰੀਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਕਲਾਸ ਵਨ ਅਫਸਰਾਂ ਅ, ਦੀਆਂ ਇਹ ਨੌਕਰੀਆਂ ਨੇ, ਅਪਾਇੰਟਮੈਂਟ ਲੈਟਰਸ ਉਹਨਾਂ ਨੇ ਦਿੱਤੇ ਨੇ ਅ, ਤੇ ਇਸ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਖਿਡਾਰੀ ਵੀ ਨੇ, ਵੂਮਨ ਕ੍ਰਿਕਟ ਟੀਮ ਦੀ ਅ, ਜਿਹੜੀ ਖਿਡਾਰਨ ਹੈ ਉਹ ਵੀ ਇਹ 'ਚ ਸ਼ਾਮਿਲ ਹੈ। ਤੇ ਸੋ ਜਿਨ੍ਹਾਂ ਨੂੰ ਇਹ ਨੌਕਰੀਆਂ ਦਿੱਤੀਆਂ ਗਈਆਂ ਨੇ, ਅ, ਜਿਹੜੀਆਂ ਇਹਦੇ ਵਿੱਚ ਪੀਪੀਐਸ ਤੇ ਪੀਸੀਐਸ ਅਫਸਰਾਂ ਦੀਆਂ ਨੌਕਰੀਆਂ ਨੇ, ਡੀਐਸਪੀ ਭਰਤੀ ਕੀਤੇ ਗਏ ਨੇ, ਤੇ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿਵੇਂ ਦਾ ਅ, ਮਹਿਸੂਸ ਕਰ ਰਹੇ ਨੇ ਉਹ। ਮੈਮ, ਇੰਟਰੋਡਕਸ਼ਨ ਦੇ ਦਿਓ ਆਪਣਾ ਤੇ ਕਿਵੇਂ ਦਾ ਫੀਲ ਕਰ ਰਹੇ ਹੋ ਅੱਜ ਸੀਐਮ ਸਾਹਿਬ ਤੋਂ ਜਿਹੜੇ?
ਅ, ਮੇਰਾ ਨਾਮ ਹਰਮਨਪ੍ਰੀਤ ਕੌਰ ਹੈ ਔਰ ਮੈਂ ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਹਾਂ ਔਰ ਅੱਜ ਸਾਨੂੰ ਗਵਰਨਮੈਂਟ ਨੇ ਏ ਵਨ ਜੌਬਸ ਆਫਰ ਕੀਤੀਆਂ ਨੇ ਔਰ ਮੇਰੇ ਨਾਲ ਨਾਲ ਬਾਕੀ ਵੀ ਦਸ ਖਿਡਾਰੀ ਸੀਗੇ ਜਿਨ੍ਹਾਂ ਨੂੰ ਜੌਬਸ ਦੀ ਆਫਰ ਹੋਈ ਹੈ ਔਰ ਬਹੁਤ ਅੱਛਾ ਫੀਲ ਹੋ ਰਿਹਾ ਹੈ ਕਿ ਸਰਕਾਰ ਸਾਨੂੰ ਅ, ਇੰਨਾ ਵਧੀਆ ਸਪੋਰਟ ਕਰ ਰਹੀ ਹੈ।
ਹੂੰ ਹੂੰ ਜਿਸ ਹਿਸਾਬ ਨਾਲ ਉਹਨਾਂ ਨੇ ਕਿਹਾ ਵੀ ਸਪੈਸ਼ਲੀ ਵੂਮਨ ਦੀ ਕਾਫੀ ਤਾਰੀਫ ਕੀਤੀ ਹੈਗੀ ਹੈ ਤੇ ਅ, ਅੱਗੇ ਜਿਵੇਂ ਆਈਪੀਐਲ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, ਤੇ ਤੁਸੀਂ ਕਿ- ਕਿਵੇਂ ਤਿਆਰੀ ਕਰ ਰਹੇ ਹੋ ਅੱਗੇ, ਕੀ ਕੁਝ ਹੋਰ ਟਾਰਗੇਟਸ ਨੇ ਤੁਹਾਡੇ?
ਅ, ਜੀ ਹਾਂ, ਉਹਨਾਂ ਵਿਮਨਸ ਨੂੰ ਕਾਫੀ ਸਪੋਰਟ ਕਰ ਰਹੇ ਨੇ। ਅ, ਜਿਵੇਂ ਕਿ ਸਰ ਦੱਸ ਰਹੇ ਸੀ ਕਿ ਉਹਨਾਂ ਨੇ ਹੁਣ ਵਿਮਨ ਥਾਣੇ ਵੀ ਬਣਾਏ ਜਿੱਥੇ ਸਿਰਫ ਵਿਮਨ ਪੁਲਿਸ ਹੋਏਗੀ ਔਰ you know ਤੁਹਾਡੀ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੈ, ਕੁਝ ਵੀ ਹੈ, ਅਗਰ ਕੋਈ ਵਿਮਨ ਜਾਂਦੀ ਹੈ ਤੇ ਉਹ ਵਿਮਨ ਦੇ ਨਾਲ ਆਪਣੀ ਪ੍ਰੋਬਲਮ ਸ਼ੇਅਰ ਕਰ ਸਕਦੀ ਹੈ। ਉਸ ਤੋਂ ਬਿਨਾਂ ਕਾਫੀ ਸਾਰੇ ਡੀਸੀਜ਼ ਜਿਹੜੇ ਹੈਗੇ ਨੇ ਉਹ ਵਿਮਨ ਨੇ, ਤਾਂ I think ਕਾਫੀ ਅੱਛਾ ਲੱਗ ਰਿਹਾ ਹੈ ਕਿਉਂਕਿ ਇਕੁਐਲਿਟੀ ਆ ਰਹੀ ਹੈ Punjab ਦੇ ਵਿੱਚ, ਸ- ਸਾਰਿਆਂ ਨੂੰ ਇਕੁਅਲੀ you know feel ਕਰਾ ਰਿਹਾ ਕਰਾਇਆ ਜਾ ਰਿਹਾ। ਕਿਸੇ ਨੂੰ ਇਹ ਨਹੀਂ ਇਹ ਨਹੀਂ ਫੀਲ ਹੋ ਰਿਹਾ ਕਿ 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 ਕਿ- ਕਿ ਅ, ਅ, ਔ- ਔਰਤ ਹੋ ਕੇ ਤੁਸੀਂ you know ਕੁਝ ਕਰ ਨਹੀਂ ਸਕਦੇ। ਸਾਰਿਆਂ ਨੂੰ ਤਾਂ ਤੁਹਾਡੇ ਰਿਜ਼ਲਟ ਦੇ ਨਾਲ ਤੁਹਾਨੂੰ you know ਮਾਨ ਸਨਮਾਨ ਮਿਲ ਰਿਹਾ, ਤਾਂ ਬਹੁਤ ਅੱਛਾ ਫੀਲ ਹੋ ਰਿਹਾ।
ਮੈਮ, ਡਿਊਟੀ ਕਿਸ ਤਰ੍ਹਾਂ ਦੇ ਨਾਲ ਨਿਭਾਓਗੇ, ਕਿ ਜ਼ਿੰਮੇਵਾਰੀ ਵੱਡੀ ਦਿੱਤੀ ਜਾ ਰਹੀ ਹੈ, ਸੋ ਕਿਵੇਂ ਸਰਵ ਕਰਨਾ ਚਾਹੋਗੇ ਸਟੇਟ ਨੂੰ ਆਪਣੀ?
ਅ, ਜੀ ਇਹੀ ਰਹੇਗਾ ਕਿ ਅ, ਅ, ਜਦੋਂ ਵੀ ਗਰਾਊਂਡ 'ਚ ਜਾਵਾਂ, ਅ, ਹੋਰ ਅ, ਬੱਚਿਆਂ ਨੂੰ ਸਪੋਰਟ ਕਰਾਂ, ਉਹਨਾਂ ਨੂੰ ਮੋਟੀਵੇਟ ਕਰਾਂ ਅ, ਕਿਸੇ ਵੀ ਸਪੋਰਟ ਨੂੰ ਅ, ਅ, ਅੱਗੇ ਆਪਣਾ career as a career choose ਕਰਨ ਲਈ, ਕਿਉਂਕਿ ਹੁਣ ਸਪੋਰਟਸ ਸਿਰਫ ਐਂਟਰਟੇਨਮੈਂਟ ਬਣ ਕੇ ਨਹੀਂ ਰਹਿ ਗਿਆ, ਹੁਣ ਇਹਦੇ ਵਿੱਚ ਤੁਸੀਂ ਐਜ਼ ਏ ਜੋਬ ਵੀ ਉਸਨੂੰ you know as a professional ਵੀ ਲੈ ਸਕਦੇ ਹੋ। ਤਾਂ I think ਬਹੁਤ ਅੱਛਾ ਲੱਗ ਰਿਹਾ ਹੈ ਕਿ ਹੁਣ ਸਰਕਾਰ ਵੱਲੋਂ ਵੀ ਇੰਨਾ ਵਧੀਆ ਸਪੋਰਟ ਮਿਲ ਰਿਹਾ।
ਹਾਂਜੀ, ਆਪ ਬਾਈ ਜੀ, ਇੰਟਰੋਡਕਸ਼ਨ ਆਪਣਾ ਦੇ ਦਿਓ ਤੇ ਮਹਿਸੂਸ ਕਿਵੇਂ ਦਾ ਕਰ ਰਹੇ ਹੋ ਮੁੱਖ ਮੰਤਰੀ ਸਾਹਿਬ ਤੋਂ ਨਿਯੁਕਤੀ ਪੱਤਰ ਮਿਲੇ?
ਬਿਲਕੁਲ ਜੀ, ਬਹੁਤ ਖੁਸ਼ੀ ਹੋ ਰਹੀ ਆ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਦਾ, ਕਿਉਂਕਿ ਢਾਈ ਸਾਲ ਅਸੀਂ ਵੇਟ ਕੀਤੀ ਅਤੇ ਇਹ ਸਰਕਾਰ ਆਈ ਅਤੇ ਇਹਨਾਂ ਨੇ ਬਹੁਤ ਜਲਦੀ ਸਾਨੂੰ ਲੈਟਰਾਂ ਦਿੱਤੀਆਂ। ਅਤੇ ਸਭ ਤੋਂ ਵੱਡੀ ਗੱਲ ਆ ਕਿ ਮੁੱਖ ਮੰਤਰੀ ਸਾਹਿਬ ਸਪੋਰਟਸ ਲਵਰ ਆ, ਬਹੁਤ ਸਪੋਰਟਸ ਵੀ ਕਰਦੇ ਆ ਅਤੇ ਅਗਰ ਦੇਖਿਆ ਜਾਏ ਤਾਂ ਜਿਹੜੇ ਮੈਚ ਹੁੰਦੇ ਆ ਹਾਕੀ ਦੇ ਸਾਰੇ ਦੇਖਦੇ ਆ ਅਤੇ ਸਾਨੂੰ ਆ ਕੇ ਜਦੋਂ ਮਿਲਦੇ ਆ ਤਾਂ I think every detail ਉਹਨਾਂ ਤੋਂ ਹੁੰਦੀ ਆ ਅਤੇ ਬਹੁਤ ਵੱਡੀ ਗੱਲ ਆ ਅਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਅੱਛਾ, ਕਿੰਨੀ ਕੁ ਹੈਲਪ ਮਿਲੂਗੀ ਅ, ਅੱਗੇ ਜੇ ਮੌਕਾ ਮਿਲੂਗਾ ਤੁਹਾਨੂੰ ਸਰਵ ਕਰਨ ਦਾ ਸਟੇਟ ਨੂੰ, ਕੰਟਰੀ ਨੂੰ, ਤੇ ਤੁਸੀਂ ਕਿੰਨੇ ਕੁ ਤਿਆਰ ਹੋ, ਕੀ ਕੁਝ ਕਰਨ ਦਾ ਸੋਚ?
ਬਿਲਕੁਲ ਜੀ ਜੀ ਬਿਲਕੁਲ ਸਰ, ਜਿੱਦਾਂ ਅਸੀਂ ਹਾਕੀ 'ਚ ਆਪਣਾ ਬੈਸਟ ਦਿੰਦੇ ਹਾਂ ਗਰਾਊਂਡ 'ਚ, ਅਤੇ ਜਦੋਂ ਅਸੀਂ ਪੁਲਿਸ ਲਾਈਨ 'ਚ ਆਵਾਂਗੇ, ਇਹੀ ਰਹੂਗਾ ਕਿ ਅਸੀਂ ਵੱਧ ਤੋਂ ਵੱਧ ਹੈਲਪ ਕਰੀਏ ਜਿਹੜੇ ਲੋਕ ਡਰੱਗਸ ਵੱਲ ਭੱਜ ਰਹੇ ਆ, ਨਸ਼ਾ ਵੱਲ ਭੱਜ ਰਹੇ, ਉਹਨਾਂ ਨੂੰ ਉਹ ਉਹ ਤੋਂ ਰੋਕ ਕੇ ਉਹਨਾਂ ਨੂੰ ਇਹੀ ਅਪੀਲ ਕਰੀਏ ਕਿ ਤੁਸੀਂ ਸਪੋਰਟਸ ਜਾਓ, ਕਿਉਂਕਿ ਸਪੋਰਟਸ ਇੱਕ ਇੱਦਾਂ ਦੀ ਚੀਜ਼ ਹੈ, ਤੁਹਾਡੀ ਫਿਟਨੈਸ ਤੁਹਾਨੂੰ ਵਧੀਆ ਰੱਖੂਗੀ, ਫਿੱਟ ਰੱਖੂਗੇ। ਅਤੇ ਜੇ ਦੇਖਿਆ ਜਾਵੇ, ਸਭ ਤੋਂ ਵਧੀਆ ਚੀਜ਼ ਜਿਹੜੀ ਸਰ ਨੇ ਕੀਤੀ ਹੈ, ਮੁੱਖ ਮੰਤਰੀ ਸਰ ਨੇ, ਕਿ ਓਲੰਪਿਕ ਜਾਣ ਤੋਂ ਪਹਿਲੇ ਪੰਦਰਾਂ ਲੱਖ ਦੇ ਦਿੱਤੇ ਆ, ਅਤੇ ਇਹ ਬਹੁਤ ਵੱਡੀ ਚੀਜ਼ ਆ। ਅਤੇ ਇਹਨਾਂ ਨਾਲ ਇਹੀ ਆ ਕਿ ਮੈਂ ਇਹੀ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਸਪੋਰਟਸ ਜਾਓ।
ਅ, ਬਈ ਆਪਣਾ ਇੰਟਰੋਡਕਸ਼ਨ ਦੇ ਦਿਓ ਤੇ ਮਹਿਸੂਸ ਕਿਵੇਂ ਦਾ ਕਰ ਰਹੇ ਹੋ ਅੱਜ ਮੁੱਖ ਮੰਤਰੀ ਸਾਹਿਬ ਤੋਂ ਨਿਯੁਕਤੀ ਪੱਤਰ?
ਮੇਰਾ ਨਾਮ ਜੀ ਸ਼ਮਸ਼ੇਰ ਸਿੰਘ, ਇੰਟਰਨੈਸ਼ਨਲ ਹਾਕੀ ਪਲੇਅਰ। ਅਤੇ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਜੀ, ਕਿਉਂਕਿ ਇੱਕ ਮਿਹਨਤ ਹੁੰਦੀ ਸਾਰੇ ਪਲੇਅਰਸ ਦੀ, ਸਾਰੇ ਸਪੋਰਟਸ ਪਰਸਨ ਦੀ। ਜੇ ਉਹਨੂੰ ਸਰਕਾਰ ਰੈਕੋਗਨਾਈਜ਼ ਕਰਦੀ ਆ ਤਾਂ ਸਾਡੇ ਲਈ ਹੋਰ ਵਧੀਆ, ਇੱਕ ਆਉਣ ਵਾਲੀ ਪੀੜ੍ਹੀ ਲਈ ਹੌਸਲਾ ਅਫਜ਼ਾਈ ਵਾਲੀ ਗੱਲ ਹੋ ਜਾਂਦੀ ਹੈ ਕਿ ਉਤਲੇ ਲੈਵਲ 'ਤੇ ਜਿਹੜੇ ਸਾਡੇ ਪਲੇਅਰ ਗਏ ਆ, ਉਹਨਾਂ ਨੂੰ ਜੇ ਇਹ ਸਰਕਾਰ ਜਾਂ ਕੋਈ ਵੀ ਜੋਬਸ ਪ੍ਰੋਵਾਈਡ ਕਰ ਰਹੇ ਆ ਅਤੇ ਉਹਨਾਂ ਵਿੱਚ ਵੀ ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਔਰ ਸਪੋਰਟਸ ਨੂੰ ਪਿਆਰ ਕਰਦੇ ਔਰ ਸਪੋਰਟਸ ਲਈ ਮਤਲਬ ਕਿ ਤਿਆਰ ਹੁੰਦੇ, ਖੇਡਦੇ ਖੇਡਣਾ ਸਟਾਰਟ ਕਰ ਦਿੰਦੇ।
ਤੇ ਸੰਘਰਸ਼ ਕਿੰਨਾ ਕੀਤਾ ਤੁਸੀਂ ਇੱਥੇ ਤੱਕ ਪਹੁੰਚਣ ਦੇ ਵਿੱਚ, ਕੀ ਕੁਝ ਕਿਵੇਂ ਸ਼ੁਰੂ ਕੀਤਾ ਸੀਗਾ?
ਸੰਘਰਸ਼ ਤਾਂ ਦੇਖੋ ਜੀ, ਸਪੋਰਟਸ ਪਰਸਨ ਹਰ ਇੱਕ ਦੇ ਵਿੱਚ ਸਾਰੇ ਮਿਡਲ ਕਲਾਸ ਫੈਮਲੀਜ਼ ਤੋਂ ਹੀ ਆਪਣਾ ਉੱਠ ਕੇ ਫੇਰ ਹੀ ਅੱਗੇ ਤੱਕ ਪਹੁੰਚਦੇ ਆ। ਸੰਘਰਸ਼ ਤਾਂ ਸਾਰੇ, ਮੈਂ ਕਹਿੰਦਾ ਵੀ ਜੋ ਵੀ ਸਪੋਰਟਸ ਪਰਸਨ ਆ ਜਾਂ ਕੋਈ ਵੀ ਲਾਈਫ 'ਚ ਉੱਚੇ ਅਹੁਦੇ 'ਤੇ ਪਹੁੰਚਦਾ, ਉਹਦਾ ਸੰਘਰਸ਼ ਦਾ ਇੱਕ ਬਹੁਤ ਵੱਡਾ ਮਤਲਬ ਅਹਿਮ ਰੋਲ ਹੁੰਦਾ ਹੈ।
ਅ, ਆਪਣਾ ਇੰਟਰੋਡਕਸ਼ਨ ਦੇ ਦਿਓ ਜੀ ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜਿਹੜੇ ਅਪਾਇੰਟਮੈਂਟ ਲੈਟਰ ਮਿਲਿਆ ਅੱਜ ਤੁਹਾਨੂੰ ਸੀਐਮ ਸਾਹਿਬ ਤੋਂ?
ਅ, ਮੈਂ ਤਜਿੰਦਰਪਾਲ ਸਿੰਘ ਤੂਰ, Arjuna awardee Olympian, two time Asian Games gold medalist. ਮੈਂ ਮਾਨ ਸਰਕਾਰ ਦਾ ਬਹੁਤ ਬਹੁਤ thank you ਕਰਨਾ ਚਾਹੁੰਦਾ ਬਈ ਜਿਨ੍ਹਾਂ ਨੇ ਸਾਨੂੰ ਅੱਜ ਡੀਐਸਪੀ ਵਾਸਤੇ ਜੁਆਇਨਿੰਗ ਲੈਟਰ ਦਿੱਤੇ, ਅਤੇ ਮੈਨੂੰ ਲੱਗਦਾ ਇਸ ਚੀਜ਼ ਦੇ ਨਾਲ ਯੂਥ ਸਾਡਾ ਬਹੁਤ ਮੋਟੀਵੇਟ ਹੋਊਗਾ, ਅਤੇ ਮੈਂ ਇੱਕ ਵਾਰ ਤੋਂ ਫਿਰ thank you ਕਰਨਾ ਚਾਹੁੰਦਾ।
ਜੀ। ਅੱਛਾ, ਤੁਸੀਂ ਆਪਣੇ ਸੰਘਰਸ਼ ਬਾਰੇ ਦੱਸੋ ਜੀ, ਅ, ਕਿਵੇਂ ਸ਼ੁਰੂ ਕੀਤਾ, ਕੀ ਕੀ ਸਟਰਗਲ ਕੀਤੀ ਇੱਥੇ ਤੱਕ ਪਹੁੰਚਣ ਤੱਕ?
ਜੀ ਵੇਖੋ, ਸੰਘਰਸ਼ ਤਾਂ ਤੁਸੀਂ ਕ- ਅ, ਕੋਈ ਵੀ ਚੀਜ਼ ਆ, ਸੰਘਰਸ਼ ਤੋਂ ਬਿਨਾਂ ਤਾਂ ਤੁਸੀਂ ਆਪਣੇ ਮੁਕਾਮ 'ਤੇ ਪਹੁੰਚ ਨਹੀਂ ਸਕਦੇ। ਅ, ਜਿੱਦਾਂ ਮੈਨੂੰ ਗੇਮ ਕਰਦੇ ਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਆ, ਅਤੇ ਅ, ਪਿਛਲੇ ਪੰਜ ਛੇ ਸਾਲ ਤੋਂ ਮੈਂ ਇੰਟਰਨੈਸ਼ਨਲ ਮੈਡਲ ਜਿੱਤ ਰਿਹਾ, ਅਤੇ ਮੈਨੂੰ ਮਾਣ ਹੁੰਦਾ ਮੈਂ ਆਪਣੇ ਅ, ਇੰਡੀਆ ਵਾਸਤੇ, Punjab ਵਾਸਤੇ ਮੈਡਲ ਜਿੱਤ ਰਿਹਾ ਜੀ।
ਜੇ ਸੀਐਮ ਸਾਹਿਬ ਜਿਸ ਤਰ੍ਹਾਂ ਦੇ ਨਾਲ ਸਪੋਰਟਸ ਲਵਰ ਹੈ ਤੇ ਲਗਾਤਾਰ ਉਹ ਪਲੇਅਰਸ ਦੇ ਇਸ ਤਰ੍ਹਾਂ ਦੇ ਫੰਕਸ਼ਨਸ ਵੀ ਕਰਵਾ ਰਹੇ ਨੇ, ਤਾਂ ਕਿਵੇਂ ਦਾ ਲੱਗਦਾ ਤੁਹਾਨੂੰ?
ਅ, ਜੀ ਬਿਲਕੁਲ, ਇਸ ਦੇ ਨਾਲ ਪਲੇਅਰ ਤਾਂ ਮੋਟੀਵੇਟ ਹੁੰਦਾ ਹੀ ਹੁੰਦਾ, ਜਿਸ ਦੇ ਨਾਲ ਜੋ ਛੋਟਾ ਛੋਟੇ ਬੱਚੇ ਜਿੱਦਾਂ ਯੂਥ ਸਾਡਾ ਪਿੱਛੇ ਟ੍ਰੇਨਿੰਗ ਕਰ ਰਿਹਾ, ਉਹ ਵੀ ਬਹੁਤ ਮੋਟੀਵੇਟ ਹੁੰਦਾ ਵੀ ਉਹ ਮੈਡਲ ਜਿੱਤ ਕੇ ਆਏ ਆ, ਉਹਨਾਂ ਨੂੰ ਕੈਸ਼ ਅਵਾਰਡ ਅਤੇ ਨੌਕਰੀਆਂ ਮਿਲੀਆਂ, ਅਤੇ ਜੇ ਅਸੀਂ ਵੀ ਮੈਡਲ ਜਿੱਤਾਂਗੇ ਤਾਂ ਸਾਨੂੰ ਵੀ ਮੈਡਲ ਅਤੇ ਨੌਕ ਕੈਸ਼ ਅਵਾਰਡ 'ਤੇ ਨੌਕਰੀਆਂ ਮਿਲਣਗੀਆਂ ਜੀ।
ਆਪਣਾ ਇੰਟਰੋਡਕਸ਼ਨ ਦੇ ਦਿਓ ਜੀ ਤੇ ਜਿਹੜੇ ਤੁਹਾਨੂੰ ਨਿਯੁਕਤੀ ਪੱਤਰ ਮਿਲਿਆ ਅੱਜ ਮੁੱਖ ਮੰਤਰੀ ਤੋਂ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਵਰੁਣ ਕੁਮਾਰ ਅਤੇ ਅੱਜ ਸਾਨੂੰ ਨਿਯੁਕਤੀ ਪੱਤਰ ਦਿੱਤੇ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੁੱਖ ਮੰਤਰੀ Punjab ਦੇ, ਅਤੇ ਬਹੁਤ ਹੀ ਵਧੀਆ ਲੱਗ ਰਿਹਾ ਕਿਉਂਕਿ ਇਹ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਓਲੰਪਿਕ ਦਾ ਮੈਡਲ ਜਿੱਤ ਕੇ ਆਏ ਸੀਗੇ, ਉਦੋਂ ਸਾਨੂੰ ਮਤਲਬ ਕਾਂਗਰਸ ਸਰਕਾਰ ਨੇ ਅਨਾਉਂਸ ਕੀਤੀ, ਪਰ ਉਹਨਾਂ ਨੇ ਸਾਡੀ ਉਮੀਦ 'ਤੇ ਮਤਲਬ ਖਰਾ ਨਹੀਂ ਉਤਰੇ। ਜਿਹੜੀ ਆਪ ਸਰਕਾਰ ਆਈ ਹੈ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਦੀ ਸਰਕਾਰ ਆਈ, ਉਹਨਾਂ ਨੇ ਸਾਨੂੰ ਨਿਯੁਕਤੀ ਪੱਤਰ ਦਿੱਤਾ, ਬਹੁਤ ਹੀ ਵਧੀਆ ਲੱਗਿਆ। ਸਾਰੀ ਉਮੀਦ ਟੁੱਟ ਚੁੱਕੀ ਸੀ ਜੀ ਅਤੇ ਇਹਨਾਂ ਨੇ ਆਣ ਕੇ ਸਾਡੀ ਉਮੀਦ ਜਗਾਈ, ਬਹੁਤ ਵਧੀਆ ਸਾਨੂੰ ਨਿਯੁਕਤੀ ਪੱਤਰ ਦਿੱਤੇ, ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਅਤੇ ਮੈਂ ਇਹਨਾਂ ਦਾ ਬ- ਦਿਲੋਂ ਧੰਨਵਾਦੀ ਹਾਂ ਜੀ ਕਿ ਕਾਫੀ ਵਧੀਆ ਮਤਲਬ ਸਪੋਰਟਸ ਦੇ ਵਿੱਚ ਇਹ ਕੰਮ ਕਰ ਰਹੇ ਨੇ, ਕਿਉਂਕਿ ਅਸੀਂ ਸਪੋਰਟਸ ਦੇ ਨਾਲ ਰਿਲੇਟਿਵ ਹੈ ਤਾਂ ਮੈਂ ਸਪੋਰਟਸ ਦੀ ਗੱਲ ਕਰ ਰਿਹਾ ਹਾਂ, ਅਤੇ ਬਹੁਤ ਹੀ ਵਧੀਆ ਕ- ਕੰਮ ਕਰ ਰਹੇ ਨੇ, ਕਿਉਂਕਿ ਜਿਹੜੀਆਂ ਖੇਡਾਂ ਵਤਨ Punjab ਦੀਆਂ ਇਹਨਾਂ ਨੇ ਚਲਾਈਆਂ, ਉਹ ਵੀ ਬਹੁਤ ਵਧੀਆ ਚੀਜ਼ ਹੈ, ਜਿਹਦੇ ਵਿੱਚ ਦਾਦਾ, ਡੈਡੀ ਅਤੇ ਉਹਨਾਂ ਦਾ ਮੁੰਡਾ ਇਕੱਠੇ ਇੱਕੋ ਮਤਲਬ ਉਹ ਟੂਰਨਾਮੈਂਟ ਮਤਲਬ ਟੂਰਨਾਮੈਂਟ ਹੀ ਲਗਾ ਲਓ ਤੁਸੀਂ, ਉਹ ਖੇਡਦੇ ਨੇ ਅਤੇ ਕਾਫੀ ਵਧੀਆ ਲੱਗਦਾ। ਸਪੋਰਟਸ ਹੋਰ ਅੱਗੇ ਜਾਊਗਾ Punjab ਦਾ ਅਤੇ ਕਾਫੀ ਵਧੀਆ ਲੱਗ ਰਿਹਾ।
ਅੱਛਾ, ਤਿਆਰੀ ਜਿਵੇਂ ਅੱਜ ਕੱਲ੍ਹ ਸੀ ਐਮ ਸਾਹਿਬ ਕਹਿ ਰਹੇ ਨੇ ਵੀ ਤਿਆਰੀ ਕਰਨ ਲਈ ਪਹਿਲਾਂ ਹੀ ਪੈਸੇ ਦਿੱਤੇ ਜਾਂਦੇ ਨੇ ਪਲੇਅਰਸ ਨੂੰ, ਮੋਟੀਵੇਸ਼ਨ ਵੀ ਵੱਧਦਾ, ਉਹਦੇ ਨਾਲ ਕਿੰਨੀ ਕੁ ਹੈਲਪ ਮਿਲਦੀ ਹੈ?
ਦੇਖੋ ਜੀ, ਇੱਕ ਹਾਂਜੀ ਪਲੇਅਰ ਬਣਨ ਵਾਸਤੇ ਪੈਸੇ ਦੀ ਜ਼ਰੂਰਤ, ਜਾਣੀ ਕਿ ਕੋਈ ਇਕਵਿਪਮੈਂਟ ਲੈਣ ਵਾਸਤੇ ਪੈਸੇ ਦੀ ਜ਼ਰੂਰਤ ਬਹੁਤ ਹੈ ਜੀ। ਅਤੇ ਓਬ ਜਿੱਦਾਂ ਵਾਕਿਆ ਇਹਨਾਂ ਨੇ ਕਿਹਾ ਹੈ ਜੀ ਕਿ ਤਿਆਰੀ ਜਾਣ ਤੋਂ ਪਹਿਲਾਂ, ਟੂਰਨਾਮੈਂਟ ਜਾਣ ਤੋਂ ਪਹਿਲਾਂ ਸਾਨੂੰ ਪੈਸੇ ਦਿੱਤੇ ਜਾਂਦੇ, ਵਾਕਿਆ ਦਿੱਤੇ ਜਾਂਦੇ ਆ ਜੀ ਸਾਨੂੰ ਪਹਿਲਾਂ ਹੀ ਅਕਾਊਂਟ 'ਚ। ਏਸ਼ੀਅਨ ਗੇਮ ਜਾਣ ਤੋਂ ਪਹਿਲਾਂ ਸਾਨੂੰ ਪਹਿਲਾਂ ਹੀ ਸਾਡੇ ਅਕਾਊਂਟ 'ਚ ਆ ਗਏ ਸੀ ਅਤੇ ਓਲੰਪਿਕ ਜਾਣ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਜਿੱਦਾਂ ਪੰਦਰਾਂ ਪੰਦਰਾਂ ਲੱਖ ਪਾ ਦੇਣਗੇ, ਮੈਨੂੰ ਉਮੀਦ ਹੈ ਹਾਂਜੀ ਪਾਉਣਗੇ ਜੀ। ਅਤੇ ਕਾਫੀ ਹੈਲਪ ਮਿਲਦੀ ਹੈ ਜੀ ਅਤੇ ਬਹੁਤ ਹੀ ਜ਼ਿਆਦਾ ਹੈਲਪ ਮਿਲਦੀ ਆ ਅਤੇ ਵਧੀਆ ਲੱਗਦਾ।
ਤੁਸੀਂ ਆਪਣੇ ਸੰਘਰਸ਼ ਬਾਰੇ ਦੱਸੋ, ਤੁਸੀਂ ਇੱਥੇ ਤੱਕ ਪਹੁੰਚੇ ਹੋ ਇਸ ਮੁਕਾਮ ਤੱਕ ਤੇ ਕਿਵੇਂ ਜ਼ੀਰੋ ਲੈਵਲ ਤੋਂ ਸਟਰਗਲ ਕੀਤੀ ਸੀ, ਕੀ ਕੁਛ ਕਰਕੇ ਅਜੇ ਤੱਕ ਪਹੁੰਚੇ?
ਹਾਂਜੀ, ਕਾਫੀ ਲੰਬਾ ਸਮਾਂ ਲੱਗ ਗਿਆ ਜੀ ਮੈਨੂੰ, ਕਿਉਂਕਿ ਮੇਰੀ ਉਨੱਤੀ ਸਾਲ ਦੀ ਉਮਰ ਹੋ ਗਈ ਅਤੇ ਜਦੋਂ ਘੱਟ ਤੋਂ ਘੱਟ ਮੈਂ ਬਾਰਾਂ ਸਾਲ ਦਾ ਸੀਗਾ ਉਦੋਂ ਮੈਂ ਖੇਡਣਾ ਸਟਾਰਟ ਕੀਤਾ ਸੀਗਾ ਜੀ। ਅਤੇ ਸੰਘਰਸ਼ ਤਾਂ ਕਾਫੀ ਲੰਬਾ ਜੀ, ਸਟੋਰੀ ਬਹੁਤ ਲੰਬੀ ਹੈ ਜੀ ਅਤੇ ਬਿਆਨ ਨਹੀਂ ਕਰ ਸਕਦੇ, ਬਟ ਇਹ ਹੈ ਕਿ ਜੀ ਕਾਫੀ ਮਿਹਨਤ ਕੀਤੀ, ਇੱਕ ਜਿਹੜਾ ਸਬਰ ਆ ਉਹ ਬਹੁਤ ਕੀਤਾ ਜੀ, ਕਿਉਂਕਿ ਕਦੇ ਕਦੇ ਟੀਮ 'ਚ ਨਾਮ ਆਉਂਦਾ ਸੀ, ਕਦੀ ਨਹੀਂ ਆਉਂਦਾ ਸੀ, ਕਦੀ ਕੋਈ ਇੰਜਰੀ ਹੋ ਜਾਂਦੀ ਸੀਗੀ। ਅਤੇ ਪਹਿਲੇ ਕਿਉਂਕਿ ਥੋੜ੍ਹਾ ਜਿਹਾ ਫੈਸਿਲਿਟੀ ਜਿਹੜੀ ਸੀ ਉਹ ਘੱਟ ਸੀ ਪਲੇਅਰ ਨੂੰ, ਅਤੇ ਹੁਣ ਕਾਫੀ ਵੱਧ ਚੁੱਕੀ ਆ ਅਤੇ ਜਿਹੜੇ ਆਉਣ ਵਾਲੇ ਪਲੇਅਰ ਆ ਉਹ ਕਾਫੀ ਖੁਸ਼ ਨੇ ਮਤਲਬ, ਅਤੇ ਕਾਫੀ ਲੰਬਾ ਸਟਰਗਲ ਰਿਹਾ ਆ ਅਤੇ ਕਾਫੀ ਸਟਰਗਲ ਕੀਤਾ। ਹਾਂਜੀ।